ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਹੈ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਮੱਝਾਂ ਦਿਖਾਵਾਂਗੇ ਤੇ ਚਾਰੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਡਿਟੇਲ ਇਹਨਾਂ ਚਾਰਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਵਧੀਆ ਚੱਲਦਾ ਕੰਮ ਕਾਰ?
ਵਧੀਆ ਜੀ, ਕਿਰਪਾ ਮਹਾਰਾਜ।
ਪਹਿਲੇ ਪਸ਼ੂ ਵੇਚੇ ਸਾਰੇ?
ਹਾਂਜੀ ਹਾਂਜੀ ਭਾਜੀ, ਪਸ਼ੂ ਤੇ ਹੁਣ ਤੀਕ ਭੈਣ ਭਰਾਵਾਂ ਦੇ ਫੋਨ ਆਉਂਦਾ ਆ।
ਠੀਕ ਠੀਕ।
ਥੋੜਾ ਡੰਗਰ ਲੱਭਣ ਘਟ ਦਿਆ।
ਠੀਕ ਹੈ ਜੀ।
ਰੇਟ ਸਾਰੇ ਆਂਦੇ ਆ ਵੀ ਛੋਟਾ ਹੋਵੇ ਤੇ ਛੋਟਾ ਭਾਅ ਥੋੜਾ ਲੱਭਦਾ ਔਖਾ।
ਰੇਟ ਤੇ ਵੈਸੇ ਤੁਹਾਡਾ ਵੈਸੇ ਜਾਇਜ਼ ਹੈ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਹੁਣ 2-3 ਦਿਨ ਫਿਰੇ ਬੜੇ ਆ ਜੀ।
ਠੀਕ ਹੈ ਜੀ।
ਇੱਕ ਠੰਡ ਬੜੀ ਆ।
ਠੰਡ ਦਾ ਮੌਸਮ ਹੈ ਨਾ।
ਤੇ ਫਿਰ ਫੁਰ ਕੇ ਮਾਲ ਲੱਭਿਆ। ਚਲੋ ਜੀ, ਆਪਦੀ ਕੋਸ਼ਿਸ਼ ਤੇ ਕਰੀਦੀ ਪੂਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਐਡਰੈਸ ਬੋਲ ਦੀਂ ਵੀਰ ਆਪਣਾ।
ਐਡਰੈਸ ਜੇ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਨਾਂ ਹੈਗਾ ਜੇ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਤੇ ਫੋਨ ਨੰਬਰ ਜੇ 62847 41127।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ, ਅੱਜ ਆਪਣੇ ਕੋਲ ਚਾਰ ਮੱਝਾਂ ਵਾ ਟੋਟਲ?
ਹਾਂਜੀ ਹਾਂਜੀ, ਚਾਰ ਨਗ ਹੈ ਜੀ ਵਿਕਾਊ।
ਤੇ
ਤੇ ਦੋ ਮਹੀਆਂ ਸੂਈਆਂ ਜੀ, ਕੋਈ 20 20 25 25 ਦਿਨਾਂ ਦੀਆਂ, ਮਹੀਨੇ ਮਹੀਨੇ ਦੀਆਂ।
ਹਾਂਜੀ।
ਤੇ ਦੂਜੀਆਂ ਵੀ ਮਹੀਆਂ ਕੋਈ ਇੰਨੇ ਟਾਈਮ ਦੀਆਂ ਸੂਈਆਂ ਵਾ ਤੇ ਦੋ ਮਹੀਆਂ ਮਗਰ ਬੱਚੇ ਆ ਜੀ।
ਅੱਛਾ ਜੀ।
ਤੇ ਦੋ ਮਹੀਆਂ ਜਿਹੜੀਆਂ ਉਹ ਬੱਚਿਆਂ ਤੋਂ ਬਿਨਾਂ ਬੂਛੀਆਂ ਤੇ।
ਅੱਛਾ, ਦੋ ਮੱਝਾਂ ਦੇ ਬੱਚੇ ਹੈਗੇ, ਦੋਵਾਂ ਦੇ ਬੱਚੇ ਨਹੀਂ ਹੈਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲੋਂ, ਪਹਿਲੇ ਨੰਬਰ ਤੋਂ ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਆ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸੂਈ ਨੂੰ ਫਿਰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ ਕੋਈ 20 25 ਦਿਨ, ਮਹੀਨਾ।
ਇਹਦਾ ਬੱਚਾ ਹੈਗਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕੱਟੀ ਇਹਦੇ ਮਗਰ?
ਹਾਂਜੀ, ਕੱਟੀ ਆ ਜੀ ਇਹਦੇ ਮਗਰ। ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਜੀ, ਸਭ ਤੋਂ ਵਧੀਆ ਗੱਲ ਆ ਵੀ ਬੱਚਾ ਵੀ ਇਹਦੇ ਮਗਰ ਕੱਟੀ ਹੈ। ਤੇ ਹੁਣ ਭਾਜੀ ਦੁੱਧ ਮੌਕੇ ਦਾ ਕਿੰਨਾ ਤਿਆਰ ਹੈ?
ਦੁੱਧ ਭਾਜੀ ਹੋਵੇ ਤੇ ਭਾਵੇਂ 10, ਪਰ ਆਪਾਂ ਇਹ ਆ ਵੀ ਆਪਾਂ ਇੱਥੇ ਆਨੇ ਆ ਵੀ 8-9 ਲੀਟਰ ਦੀ ਆਪਾਂ ਗਾਰੰਟੀ ਦੇਵਾਂਗੇ, 9 ਲੀਟਰ।
ਹਾਂਜੀ। ਠੀਕ ਹੈ ਜੀ। ਚਵਾਈ ਚੁਈ?
ਬਾਕੀ ਕੋਈ, ਹਾਂਜੀ, ਚਵਾਈ ਇੱਕ ਨੰਬਰ ਹੈ, ਬਾਕੀ ਘਰੇ ਆ ਗਿਆ ਆਪਦੀ ਤਸੱਲੀ ਕਰਕੇ ਖੜੇ ਜਿੱਦਾਂ।
ਠੀਕ ਹੈ ਜੀ। ਸੂਈ ਨੂੰ ਕਦੋਂ ਦੱਸਿਆ ਟਾਈਮ 20 ਦਿਨ ਹੋ ਗਏ?
ਹਾਂਜੀ ਹਾਂਜੀ। ਸੂਈ ਨੂੰ ਭਾਜੀ ਮਹੀਨਾ।
ਮਹੀਨਾ ਹੋ ਗਿਆ ਜੀ।
ਹਾਂਜੀ ਹਾਂਜੀ।
ਸੂਆ ਦੂਜਾ ਸੂਈ ਨਾ?
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ।
ਲਓ ਜੀ, ਜ਼ਰੂਰ।
ਇੱਕ ਮਹੀਨੇ ਦਾ ਟਾਈਮ ਦੋਸਤੋ ਇਹਨੂੰ ਸੂਈ ਨੂੰ ਹੋ ਗਿਆ ਜੇ। ਸੂਆ ਦੂਜਾ ਸੂਈ ਤੇ ਬੱਚਾ ਨੇ ਦੋਸਤੋ ਕੱਟੀ ਦਿੱਤੀ ਹੈ ਤੇ ਦੁੱਧ ਹੁਣ 8 ਕਿਲੋ ਜਿਹੜਾ ਮੌਕੇ ਦਾ ਤਿਆਰ ਹੈ ਜੀ।
ਥੋੜਾ ਮਾਲ ਆਇਆ ਨਵਾਂ ਹੀ, ਅੱਜ ਹੀ ਹੁਣੇ ਲਿਆਂਦੀਆਂ ਮਈਆਂ ਤੁਹਾਡੇ ਗੜੀ।
ਹਾਂਜੀ ਹਾਂਜੀ, ਅਜੇ ਮੱਝ ਦੋਸਤੋ ਸਾਡੇ ਆਉਣ ਤੋਂ ਕੋਈ 5-7 ਮਿੰਟ ਹੀ ਪਹਿਲਾਂ ਆਈ ਹੈ ਤੇ ਓਪਰਾਪਨ ਵੈਸੇ ਪਸ਼ੂ ਕਰ ਜਾਂਦਾ।
ਹਾਂਜੀ ਹਾਂਜੀ। ਦੂਜੇ ਡੰਗਰ ਵੀ ਕੋਈ 2 ਘੰਟੇ ਪਹਿਲੋਂ ਆਏ ਆ।
ਹਾਂਜੀ ਹਾਂਜੀ,
ਉਹ ਥੋੜਾ ਜਿਹਾ ਇੱਕ ਤਲਿਆਰੀ ਦਾ ਕਰਦੀਆਂ, ਇੱਕ ਦੂਜੇ ਥਾਂ ਦਾ ਕਰਨ ਦਾ ਡੰਗਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਆ, ਕਰੋ ਚੈੱਕ ਜੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਵੀਰ 8 ਕਿਲੋ ਦੱਸਿਆ ਨਾ ਮੌਕੇ ਤੇ?
ਦੁੱਧ ਭਾਜੀ 9 ਲੀਟਰ ਜੀ।
ਅੱਛਾ, 9 ਲੀਟਰ ਦੁੱਧ ਦੋਸਤੋ ਤਿਆਰ ਹੈ ਮੌਕੇ ਦਾ।
ਹਾਂਜੀ ਹਾਂਜੀ।
ਚਾਰੇ ਥਣ ਗੈਪ ਦੇ ਵਿੱਚ ਲੱਗੇ ਜੇ, ਕੋਈ ਫੋਟ ਛਾਂਗਣੀ ਨਾਲ ਚੈੱਕ ਤੁਸੀਂ ਦੋਸਤੋ ਵੀਡੀਓ 'ਚ ਕਰ ਸਕਦੇ ਹੋ।
ਦੁੱਧ ਭਾਵੇਂ 10 ਹੀ ਹੋਏ ਜੀ, ਪਰ ਆਪਾਂ 9 ਦੀ ਗਰੰਟੀ ਦੇਣੀ।
ਠੀਕ ਹੈ ਜੀ। ਬਾਕੀ ਦੋਸਤੋ ਥਣਾਂ ਦੀ ਆ ਕੁਆਲਿਟੀ ਕਰੋ ਚੈੱਕ, ਬਹੁਤ ਵਧੀਆ ਦੋਸਤੋ ਥਣ ਵੇਖੋ ਜੀ, ਕੱਲੇ ਕੱਲੇ ਥਣ ਵਿੱਥ ਤੇ ਲੱਗੇ ਜੀ।
ਹਾਂਜੀ ਹਾਂਜੀ।
ਇਹਦਾ ਵੀਰ ਮੁੱਲ ਕੀ ਕਰਨਾ?
ਕਰ ਲਈਏ ਜੀ ਮੁੱਲ 75।
ਜਿੰਨਾ ਮਰਜ਼ੀ ਗੱਲ ਆਈ।
ਨਹੀਂ ਭਾਜੀ, ਆਪਾਂ ਕੋਈ 70 75 ਨਹੀਂ ਕਰਨਾ, 65,000 ਚ ਮਾਨ ਕਰਾਂਗੇ।
ਹਾਂਜੀ, 65,000 ਚ।
ਹਾਂਜੀ ਹਾਂਜੀ।
ਲਓ ਦੋਸਤੋ, ਨਿੱਕੇ ਨਿੱਕੇ ਮੁੱਲ ਆ, 65,000 ਦੇ ਵਿੱਚੋਂ ਮਾਣ ਤਾਣ ਹੋਊਗਾ। ਸੂਆ ਦੂਜਾ ਸੂਈ, ਇੱਕ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ। ਬਾਕੀ ਵੱਡੀ ਮਹੀਂ ਜੇ ਪੂਰੀ ਭਾਜੀ।
ਹਾਂਜੀ, ਕੱਦ ਕਾਠ ਮੈਂਹ ਦਾ ਦੋਸਤੋ ਪੂਰਾ ਫੁੱਲ ਹੈਵੀ ਬੋਡੀ weight ਹੈ।
ਹਾਂਜੀ।
ਬੱਚਾ ਵੀ ਕੱਟੀ ਦਿੱਤੀ ਜੇ। 65,000 ਰੁਪਇਆ ਦੋਸਤੋ ਮੁੱਲ ਹੋਊਗਾ ਜੀ। 2 ਨੰਬਰ ਦੀ ਡਿਟੇਲ ਦੱਸੀ ਵੀਰ।
ਇਹ ਵੀ ਭਾਜੀ ਦੂਜਾ ਸੂਆ ਸੂਈ ਜੇ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ?
ਇਹਨੂੰ ਸੂਈ ਨੂੰ ਭਾਜੀ ਮਹੀਨਾ ਹੋਇਆ।
ਮਹੀਨਾ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਹੈਗਾ ਜੀ?
ਹਾਂਜੀ, ਇਹਦੇ ਮਗਰ ਬੱਚਾ, ਇਹਦੇ ਮਗਰ ਕਟਾ ਜੀ।
ਇਹਦੇ ਮਗਰ ਕੱਟਾ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਵੀਰ ਦੁੱਧ ਜਿਹੜਾ ਮੌਕੇ ਦਾ ਕਿੰਨਾ ਤਿਆਰ ਹੈ?
ਇਹਦੇ ਥੱਲੇ ਹੋਊਗਾ ਭਾਜੀ 8 ਲੀਟਰ, 8-9 ਲੀਟਰ।
8 ਲੀਟਰ, 8-9 ਲੀਟਰ ਤਿਆਰ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੂਆ ਇਹ ਵੀ ਦੂਜਾ ਸੂਈ ਹੈ।
ਹਾਂਜੀ ਹਾਂਜੀ, ਦੂਜਾ ਹੀ ਉਹ, ਬਾਕੀ ਚਲੋ ਕੋਈ ਭੈਣ ਭਰਾ ਦੀ ਸਮਝ ਲਾ ਲੇ, ਭਾਵੇਂ ਤੀਜਾ ਲਾ ਲੇ ਜੀ, ਉਹ ਨਹੀਂ ਗੱਲ।
ਠੀਕ ਹੈ ਜੀ। ਤੇ ਕੱਢੀਏ ਵੀਰ ਬਾਹਰ ਨੂੰ।
ਹਾਂਜੀ ਹਾਂਜੀ। ਲਓ ਜੀ।
ਸੂਆ ਦੋਸਤੋ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਦੋਵਾਂ ਮੱਝਾਂ ਨੂੰ ਟਾਈਮ ਦੋਸਤੋ ਮਹੀਨਾ ਮਹੀਨਾ ਹੋ ਗਿਆ ਜੀ ਸੂਈਆਂ ਨੂੰ।
ਉਹ ਨਹੀਂ ਜੀ ਗੱਲ ਕੋਈ ਆਪਦੀ ਸਮਝ ਲਾ ਲੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬੱਚਾ ਇਹਦੇ ਮਗਰ ਕੱਟਾ ਤੇ ਦੁੱਧ ਦੋਸਤੋ 8 ਲੀਟਰ ਤੋਂ ਪਲੱਸ ਹੋਊਗਾ ਹੁਣ। ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਹਰ ਇੱਕ ਚੀਜ਼ ਦੋਸਤੋ ਚੈੱਕ ਕਰ ਲਓ ਵੀਡੀਓ ਦੇ ਵਿੱਚ ਤੁਸੀਂ। ਬਾਕੀ ਦੋਸਤੋ ਆਪਣੀ ਵੀ ਤਸੱਲੀ ਜ਼ਰੂਰ ਕਰਿਆ ਕਰੋ, ਕਈ ਵਾਰ ਕੋਈ ਚੀਜ਼ ਜਿਹੜੀ ਨਹੀਂ ਦੱਸੀ ਜਾਂਦੀ।
ਚਲ
ਦੋਸਤੋ ਪੂਰਾ ਫੁੱਲ ਵਜਨਦਾਰ ਹੈ ਪੂਰੀ ਮੱਝ।
ਖਲਿਆ ਭਾਜੀ, ਪੂਰੀ ਵੱਡੀ ਮੈਂਹ ਹੈ ਜੀ।
ਹਾਂਜੀ, ਆਹ ਥਣਾ ਥਣਾ ਦੋਸਤੋ ਕੁਆਲਿਟੀ ਕਰੋ ਚੈੱਕ ਜੀ।
ਹਾਂਜੀ।
ਨਿਖੜਵਾ ਥਣ ਦੋਸਤੋ ਕੱਲਾ ਕੱਲਾ ਕਰੋ ਚੈੱਕ। ਇਹਦਾ ਵੀਰ ਕਿੰਨਾ ਕੁ ਮੁੱਲ ਕਰਨਾ?
ਇਹਦਾ ਵੀ ਭਾਜੀ ਆਪਾਂ ਕੋਈ 70 75 ਨਹੀਂ ਜੀ ਕਰਨਾ, 65,000 ਚ ਮਾਣ ਤਾਨ।
ਹਾਂਜੀ, ਇਹਦਾ ਵੀ 65 ਚ, ਦੋਵਾਂ ਮੱਝਾਂ ਦਾ 65 65, 1,30,000 ਰੁਪਇਆ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਕੋਈ ਵੀਰ ਜੋੜਾ ਖਰੀਦ ਲੇ ਫਿਰ?
ਕੋਈ ਨਹੀਂ, ਜੇ ਕੋਈ ਜੋੜਾ ਖਰੀਦ ਲੂਗਾ ਤੇ ਫਿਰ ਕੋਈ ਗੱਲ ਨਹੀਂ ਜੀ, ਘਰ ਆਏ ਦਾ ਆਪਾਂ ਮਾਣ ਤਾਨ ਜ਼ਰੂਰ ਕਰਾਂਗੇ ਜੀ ਭੈਣ ਭਰਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਅੱਗੇ ਵੀ ਕਰੀਦਾ ਵੀ ਆ, ਕਰਾਂਗੇ।
ਠੀਕ ਹੈ ਦੋਸਤੋ। ਠੀਕ ਹੈ ਜੀ।
ਹਾਂਜੀ।
65,000 ਰੁਪਇਆ ਦੋਸਤੋ ਇੱਕ ਨੰਬਰ ਦਾ ਮੁੱਲ ਤੇ 65,000 ਹੀ ਦੋ ਨੰਬਰ ਦਾ ਮੁੱਲ ਦੋਸਤੋ ਕੀਤਾ ਜੀ। ਤੇ ਇਹਦੇ ਨਾਲ ਜਿਹੜੀ ਬੱਧੀ 3 ਨੰਬਰ ਤੇ ਮੱਝ, ਡਿਟੇਲ ਇਹਦੀ ਵੀ ਦੱਸੀ ਹੈ।
ਇਹ ਭਾਜੀ ਦੂਜਾ ਸੂਆ ਸੂਈ ਜੇ ਝੋਟੀ।
ਅੱਛਾ, ਇਹ ਵੀ ਦੂਜਾ ਸੂਈ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰ ਸੂਈ?
ਤੇ ਇਹਨੂੰ ਸੂਈ ਨੂੰ ਭਾਜੀ ਮਹੀਨਾ ਹੋਇਆ ਵਾ।
ਅੱਛਾ, ਇਹ ਵੀ ਮਹੀਨੇ ਤੇ ਲੱਗੇ ਬੰਦੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਬੱਚਾ ਹੈਗਾ ਜੀ?
ਇਹਦਾ ਬੱਚਾ ਨਹੀਂ ਜੀ, ਇਹਦੀ ਬੂਛੀ ਬਣੀ ਹੈ।
ਅੱਛਾ, ਬੂਸ਼ੀ ਦੇ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮਿਲਦੀ ਦੋਵੇਂ ਟਾਈਮ ਬੂਸ਼ੀ ਦੀ ਹੈ।
ਹਾਂਜੀ, ਬੂਛੀ ਤੇ ਮਿਲਦੀ ਹੈ ਜੀ, ਭਾੜੇ ਤੇ ਮਿਲ ਪੈਂਦੀ ਮੈਂ ਕੋਈ ਗੱਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਢੀਏ ਵੀਰ ਬਾਹਰ ਨੂੰ ਵੀ।
ਲਓ ਜੀ।
ਦੁੱਧ ਕਿੰਨਾ ਤਿਆਰ ਥੱਲੇ?
ਦੁੱਧ ਭਾਜੀ 8 ਲੀਟਰ ਪੱਕਾ ਹੈ ਥੱਲੇ।
ਇਹ ਥੱਲੇ 8 ਲੀਟਰ ਹੀ ਹੈ।
ਹਾਂਜੀ ਹਾਂਜੀ।
ਦੋਸਤੋ ਬੱਚਾ ਨਹੀਂ ਜਿਹਦਾ ਹੈਗਾ, ਬੱਚਾ ਇਹਦਾ ਐਕਸਪਾਇਰ ਹੋਇਆ, ਭੂਸ਼ੀ ਬਣੀ ਹੈ, ਭੂਸ਼ੀ ਵੀ ਤੁਹਾਨੂੰ ਵਿਖਾ ਦਾਂਗੇ। ਪਹਾੜੇ ਤੇ ਵੀ ਮਿਲਦੀ ਹੈ ਤੇ ਭੂਸ਼ੀ ਤੇ ਮਿਲਦੀ ਹੈ, ਕੋਈ ਵੀਰ ਆਪਣੀ ਤਸੱਲੀ ਆ ਕੇ ਕਰ ਸਕਦਾ ਚੋ ਕੇ। 8 ਲੀਟਰ ਦੁੱਧ ਦੋਸਤੋ ਤਿਆਰ ਜੇ, ਸੂਆ ਇਹ ਵੀ ਦੂਜਾ ਸੂਈ ਜੀ। ਇੱਕ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ।
ਹਾਂਜੀ ਹਾਂਜੀ। ਬਾਕੀ ਭਾਜੀ ਸੋਹਣੀ ਸਾਣੀ ਬੜੀ ਆ, ਸਿੰਗ ਸੁੰਗ ਦੀ ਝੋਟੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚੱਲ ਪੁੱਤ।
ਕੱਦ ਕਾਠ ਦੋਸਤੋ ਮੈਂਹ ਦਾ, ਪਿੱਠ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਦੋਸਤੋ ਚੈੱਕ ਕਰ ਲਓ ਵੀਡੀਓ ਦੇ ਵਿੱਚ।
ਚੱਲ।
ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਮੇਰੇ ਵੀਰੋ। ਕੀ ਮੁੱਲ ਕਰਨਾ ਵੀਰ ਦਾ?
ਇਹਦਾ ਭਾਜੀ ਭਾਅ ਆਪਾਂ ਛੋਟਾ ਹੀ ਕਰਨਾ।
ਹਾਂਜੀ।
ਵੀ ਚਲੋ ਕੋਈ ਇਹ ਆ ਵੀ ਲੋਹੜੀ ਲੜੀ ਆਉਂਦਾ ਹੀ ਆ।
ਠੀਕ ਹੈ ਜੀ।
ਤੇ ਆਪਾਂ ਭੈਣਾਂ ਨੂੰ ਨਾ ਇੱਕ ਲੋਹੜੀ ਬੰਪਰ ਹੀ ਕੋਈ ਨਹੀਂ ਕਰ ਦੇਣਾ।
ਹਾਂ, ਇਹ ਤੋਹਫਾ ਹੀ ਦੇ ਦੇਣਾ।
ਜਿੱਦਾਂ ਭੈਣਾਂ ਨੂੰ ਸੰਧਾਰਾ ਦਈਦਾ ਲੋਹੜੀ ਦਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਕਰ ਦੇਣਾ।
ਠੀਕ ਹੈ ਜੀ।
55,000 ਦੀ ਦੇਵਾਂਗੇ।
ਅੱਛਾ ਜੀ, 55 ਚ ਹੋ ਜੂ ਮਾਣ ਤਾਣ?
ਹਾਂਜੀ, ਹੋਊਗਾ ਜੀ।
ਠੀਕ ਹੈ ਜੀ, 55,000 ਰੁਪਈਆ ਦੋਸਤੋ ਮੁੱਲ, ਨਵੇਂ ਸਾਲ ਦੀਆਂ ਆਫਰਾਂ ਜੇ ਦੋਸਤੋ। ਇੱਕ ਤੋਂ ਵੀਰ ਕਹਿੰਦਾ ਵੀ ਲੋਹੜੀ ਦਾ ਮਹੀਨਾ ਵੀ ਹੈ ਨਾਲ ਹੀ ਤੇ ਨਵੇਂ ਸਾਲ ਵੀ ਨਾਲ ਹੀ ਹੈ, ਦੋ ਦੋ ਆਫਰਾਂ ਦੋਸਤੋ। 55,000 ਰੁਪਈਆ ਰੇਟ, ਬੱਚਾ ਨਹੀਂ ਜਿਹਦਾ ਹੈਗਾ, ਬੱਚਾ ਐਕਸਪਾਇਰ ਹੋਇਆ ਵਾ। 3 ਨੰਬਰ ਦੀ ਆ, 4 ਨੰਬਰ ਦੀ ਦੱਸੀ ਡਿਟੇਲ ਵੀ।
ਇਹ ਵੀ ਭਾਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਸੂਈ ਨੂੰ ਇਹਨੂੰ ਵੀ ਕੋਈ ਮਹੀਨਾ ਕੁ ਹੋਇਆ ਜੀ।
ਅੱਛਾ, ਮਤਲਬ ਚਾਰੇ ਮੱਝਾਂ ਨੂੰ ਕੋਈ ਮਹੀਨੇ ਮਹੀਨੇ ਦਾ ਟਾਈਮ ਹੈਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਕੋਈ 2-4 ਦਿਨ ਦਾ ਉੱਤੇ ਵੀ ਹੋ ਸਕਦਾ
ਹਾਂਜੀ ਹਾਂਜੀ, ਇਹ ਨਾ ਮੈਂਹ ਨੀਲੀ ਦਾ ਪੱਖ ਰੱਖਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਹਾਂਜੀ ਦੋਸਤੋ, ਖੁਰ ਵੀ ਦੇ ਚਾਰੇ ਵਾਈਟ ਹੈ ਤੇ ਪੂਛ ਦੋਸਤੋ ਵਾਈਟ ਹੈ ਤੇ ਆਹ ਫੇਸ ਕੁਆਲਿਟੀ ਕਰ ਲਓ ਚੈੱਕ ਜੀ।
ਹਾਂਜੀ, ਨੀਲੀ ਜੀ। ਹਾਂਜੀ ਹਾਂਜੀ।
ਅੱਛਾ ਵੀਰ, ਇਹਦੇ ਥੱਲੇ ਦੁੱਧ ਕਿੰਨਾ ਤਿਆਰ ਹੈ?
ਦੁੱਧ ਇਹਦੇ ਥੱਲੇ ਭਾਜੀ 8 ਲੀਟਰ ਹੈ ਜੀ।
ਇਹਦੀ ਵੀ ਭੂਸ਼ੀ ਬਣਾਈ ਹੈ ਜੀ?
ਹਾਂਜੀ, ਇਹ ਤੇ ਇਹਦੀ ਵੀ ਬੂਚੀ ਹੈ ਜੀ।
ਠੀਕ ਹੈ ਜੀ, ਕੱਢੀ ਵੀਰ ਬਾਹਰ ਨੂੰ।
ਹਾਂਜੀ ਹਾਂਜੀ, ਲਓ ਜੀ।
ਲਓ ਦੋਸਤੋ, ਸੂਆ ਇਹ ਵੀ ਦੂਜਾ ਸੂਈ ਤੇ ਸੂਈ ਨੂੰ ਕੋਈ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਜੀ, ਕੋਈ ਦਿਨ ਦੋ ਚਾਰ ਉੱਤੇ ਵੀ ਹੋ ਸਕਦੇ, ਦੋ ਚਾਰ ਘੱਟ ਵੀ ਹੋ ਸਕਦੇ।
ਹਾਂਜੀ, ਖੁਰ ਵਿਖਾ ਦਿਓ ਤੁਸੀਂ, ਅਗਲੇ ਵੀ ਧੋਤੇ ਜੇ ਪਿਛਲੇ ਵੀ।
ਆਹ ਦੋਸਤੋ ਚਾਰੇ ਖੁਰ ਦੇ ਵਾਈਟ ਜੇ, ਧੋਤੇ ਖੁਰ ਚਾਰੇ, ਪੂਛ ਵਾਈਟ, ਨੀਲੀ ਰਾਵੀ ਦਾ ਦੋਸਤੋ ਰੱਖਦੀ ਹੈ ਪਾਖੇ।
ਹਾਂਜੀ ਹਾਂਜੀ।
ਲਓ ਜੀ,
ਇਹ ਭਾਜੀ ਰੂੜੇ ਆਸਲੋਂ, ਆਸਲ ਭੂਰੇ ਨਹੀਂ, ਆਸਲ ਭੂਰੇ।
ਖੇਮਕਰਨ ਇਲਾਕੇ ਚ।
ਹਾਂਜੀ ਹਾਂਜੀ, ਆ ਬਾਰਡਰ ਏਰੀਏ ਦੀ ਮਹੀਂ।
ਠੀਕ ਹੈ ਜੀ, ਬਾਰਡਰ ਏਰੀਆ ਚੋਂ ਆਈ ਹੈ ਜੀ, ਖੇਮਕਰਨ ਇਲਾਕੇ ਚ ਦੋਸਤੋ ਆਈ ਹੈ ਮੱਝ।
ਹਾਂਜੀ ਹਾਂਜੀ, ਉਧਰ ਥੋੜਾ ਹੈਗਾ ਜੀ ਨੀਲੀ ਦਾ ਰਵਾ ਮਹੀਂ ਦਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ
ਬਾਰਡਰ ਏਰੀਆ 'ਚ ਨਾ ਸ਼ੌਂਕ ਹੈਗਾ ਵੀਰਾਂ ਨੂੰ ਨੀਲੀ ਰਾਵੀ ਦਾ।
ਹਾਂਜੀ ਹਾਂਜੀ ਹਾਂਜੀ, ਉਹ ਪੁਰਾਣਾ ਰਵਾ ਜੀ ਉਧਰ।
ਹਾਂਜੀ ਹਾਂਜੀ, ਤੇ ਇਹਦਾ ਵੀਰ ਮੁੱਲ ਕੀ ਕਰਨਾ?
ਹਾਂਜੀ, ਇਹਦਾ ਵੀ ਭਾਜੀ ਆਪਾਂ ਮੁੱਲ ਕੋਈ ਜ਼ਿਆਦਾ ਨਹੀਂ ਕਰਨਾ।
ਹਾਂਜੀ
ਇਹ ਵੀ ਕੋਈ ਭੈਣ ਭਰਾ ਲੈ ਜੂਗਾ ਤੇ ਚਲੋ ਦੁੱਧ ਪੀਊ ਨਾਲੇ ਸਿਆਲ ਤੇ ਨਾਲੇ ਚੇਤੇ ਕਰੂਗਾ ਆਪਾਂ ਨੂੰ।
ਹਾਂਜੀ ਹਾਂਜੀ।
ਇਹਦਾ ਭਾਜੀ 55 ਜੀ।
ਅੱਛਾ ਜੀ, ਯਾਨੀ ਕਿ ਇਹਨਾਂ ਦੋਵਾਂ ਮੱਝਾਂ ਦਾ 1,10,000 ਰੁਪਈਆ ਬਣਦਾ।
ਹਾਂਜੀ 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 ਹਾਂਜੀ
ਠੀਕ ਹੈ ਜੀ, ਤੇ ਪਹਿਲੀਆਂ ਦੋਵਾਂ ਮੱਝਾਂ ਦਾ 1,30,000 ਰੁਪਈਆ ਬਣਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਦੋਵਾਂ ਮੱਝਾਂ ਦਾ ਦੋਸਤੋ ਪਹਿਲੇ ਨੰਬਰ ਵਾਲਿਆਂ ਦਾ ਦੋਵਾਂ ਦਾ 65-65,000 ਰੁਪਈਆ ਤੇ ਜਿਹੜੀਆਂ ਦੋ ਮੱਝਾਂ ਬਾਅਦ ਚ ਵਿਖਾਈਆਂ ਜਿਨ੍ਹਾਂ ਦੇ ਬੱਚੇ ਨਹੀਂ, ਉਹਨਾਂ ਦਾ 55-55,000 ਰੁਪਈਆ ਰੇਟ ਜੀ ਦੋਸਤੋ ਮੌਕੇ ਦਾ।
ਹਾਂਜੀ
ਬੱਚੇ ਵੀ ਦੋਸਤੋ ਤੁਹਾਨੂੰ ਦੋਵਾਂ ਦੇ ਵਿਖਾ ਦਿੰਦਾ ਤੇ ਜਿਹੜੀਆਂ ਭੂਸ਼ੀਆਂ ਬਣੀਆਂ ਤੁਹਾਨੂੰ ਵੀ ਦੋਸਤੋ ਨਾਲ ਦਿਖਾ ਦਿੰਦਾ।
ਹਾਂਜੀ ਹਾਂਜੀ, ਆ ਜਾਓ। ਹਾਂਜੀ,
ਅੱਛਾ ਵੀਰ, ਇਹ ਬੱਚਾ ਕੱਟੀ?
ਇਹ ਪਹਿਲੀ ਮੈਂਹ ਦੀ ਕੱਟੀ ਹੈ ਜੀ।
ਅੱਛਾ, ਆਹ ਦੋਸਤੋ ਕੱਟੀ ਜੇ ਪਹਿਲੀ ਮੱਝ ਦੀ ਤੇ ਆਹ ਦੋਸਤੋ ਕੱਟਾ ਜੇ ਨਾਲ ਜਿਹੜਾ ਦੂਜੇ ਨੰਬਰ ਤੇ ਆਪਾਂ ਪਾਈ ਦੇਣਾ।
ਹਾਂਜੀ ਹਾਂਜੀ, ਦੂਜੇ ਨੰਬਰ ਵਾਲੀ ਮੈਂ ਦਾ। ਹਾਂਜੀ ਹਾਂਜੀ, ਬਾਕੀ ਬੂਛੀਆਂ ਵਿਖਾ ਦਿੰਦੇ ਆਵੇ ਜੀ।
ਠੀਕ ਹੈ ਜੀ, ਭੂਸ਼ੀਆਂ ਵਿਖਾ ਰਹੀ।
ਦੋਸਤੋ ਆ ਦੋਵੇਂ ਬੂਸ਼ੀਆਂ।
ਆਹ ਜਿਹੜੀ ਭੂਸੀ ਆ, ਇਹ ਹੈਗੀ ਜੇ ਤੀਜੇ ਨੰਬਰ ਵਾਲੀ ਮੈਂ ਦੀ, ਤੇ ਆਹ ਜਿਹੜੀ ਇਹ ਚੌਥੇ ਨੰਬਰ ਵਾਲੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਚਾਰ ਪਸ਼ੂ ਦੋਸਤੋ ਤੁਹਾਨੂੰ ਦਿਖਾਏ ਆ, ਚਾਰੇ ਪਸ਼ੂ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸੂਏ ਸਵਾਏ ਪਸ਼ੂ ਦਾ ਇਹੋ ਵਾਧਾ ਵਾ, ਆਪਣੀ ਤਸੱਲੀ ਹੋ ਜਾਂਦੀ ਹੈ।
ਗਾਂ ਵੀ ਪਾ ਜੀ।
ਅੱਛਾ, ਗਾਂ ਪਾਉਣੀ ਹੈ ਜੀ?
ਹਾਂਜੀ ਹਾਂਜੀ।
ਇਹ ਗਾਂ ਤੋਕੜ ਗੱਭਣ ਵੀਰ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਵੀਰ ਦੇ ਕੋਲ ਗਾਂ ਵੀ ਹੈ, ਤੋਕੜ ਗੱਭਣ ਗਾਂ। ਕਿੰਨੇ ਚਿਰ ਦੀ ਵੀਰ ਗੱਭਣ ਹੈ?
ਇਹ ਭਾਈ 1.5 ਮਹੀਨੇ ਦੀ ਗੱਭਣ ਜੀ।
ਅੱਛਾ ਜੀ, ਕਨਫਰਮ ਹੈ ਨਾ?
ਹਾਂਜੀ ਹਾਂਜੀ। ਭਾਜੀ ਆਪਣੀ 1.5 ਮਹੀਨੇ ਦੀ ਗੱਭਣ ਆ। ਬਾਕੀ ਨਾ ਕਈ ਭੈਣ ਭਰਾ ਫੋਨ ਤੇ ਆਂਦੇ ਆ ਵੀ ਇਦਾਂ ਘੱਲ ਦੋ ਜਾਂ ਕਿੱਦਾਂ। ਗਾਂ ਥੋੜੀ ਜੀ ਤੁਹਾਡੇ ਸਾਹਮਣੇ, ਆਪਾਂ ਕੋਈ ਝੂਠ ਨਹੀਂ ਜੀ ਇਹਦੇ ਵਿੱਚ ਮਾਰਨ, ਗਾਂ ਵਾ ਲਿੱਸੀ।
ਲਸੇਰਾ 15 ਦੀ। ਹਾਂਜੀ ਹਾਂਜੀ।
ਆਪਾਂ ਅਗਲੇ ਨੂੰ ਇਹ ਗੱਲ ਆਨੇ ਆ ਜੀ, ਵੀਡੀਓ ਤੇ ਮਾਲ ਵੇਖ ਲਵੇ ਅਗਲਾ, ਘਰੇ ਆ ਕੇ ਆਪਦੀ ਚੈੱਕ ਕਰਾ ਕੇ ਖੜੇ, ਨਾਲ ਆਪਦਾ ਡਾਕਟਰ ਲੈ ਆਵੇ, ਵੇਖ ਕੇ ਖੜੇ।
ਠੀਕ ਹੈ ਜੀ, ਕਿਉਂਕਿ ਆਉਣ ਦੇ ਵਿੱਚ ਵਾਧਾ ਨਾ ਹੈ ਨਾ ਕਈ ਵਾਰ ਫਿਰ।
ਹਾਂਜੀ ਹਾਂਜੀ। ਆਪਾਂ ਨੂੰ ਇਹ ਗੱਲ ਦਾ ਕੋਈ ਗੁੱਸਾ ਨਹੀਂ। ਹਾਂਜੀ, ਨਹੀਂ ਜੀ, ਆਪਾਂ ਨੂੰ ਇਹ ਗੱਲ ਦਾ ਕੋਈ ਗੁੱਸਾ ਨਹੀਂ ਭਾਜੀ।
ਹਾਂਜੀ, ਵੀਡੀਓ ਦੇ ਵਿੱਚ ਨਾ ਕਈ ਵਾਰ ਚੀਜ਼ ਜਿਹੜੀ ਪ੍ਰੋਪਰ ਆ ਪੂਰੀ ਨਜ਼ਰ ਨਹੀਂ ਆਉਂਦੀ ਹਨਾ, ਫਿਰ ਕਈ ਵਾਰ ਵੀਰ ਭੈਣ ਭਰਾ ਆਖ ਦਿੰਦੇ ਆ ਵੀ ਯਾਰ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਨਹੀਂ ਗਾਂ 100 ਚੋਂ 100 ਆ, ਪਰ ਆਪਾਂ ਇਹ ਗੱਲ ਆਨੇ ਆ ਜੀ ਵੀ ਦੱਸਾਂ ਗੱਲ ਕੀ ਆ, ਆਪਦਾ ਵੇਖ ਕੇ ਖੜੋ ਚੀਜ਼।
ਹਾਂਜੀ ਹਾਂਜੀ, ਤਸੱਲੀ ਜ਼ਰੂਰ ਕਰ।
ਹਾਂਜੀ ਹਾਂਜੀ। ਇੱਕ ਅਗਲਾ ਭੈਣ ਭਰਾ ਘਰੇ ਆ ਜਾਊਗਾ ਨਾ, ਤੇ ਆਪਦਾ ਭਾਵੇਂ ਡਾਕਟਰ ਲੈ ਆਵੇ, ਜੇ ਕੋਈ ਰਿਸ਼ਤੇਦਾਰੀ ਲਾਗੇ ਤੇ ਭਾਵੇਂ ਜਿਹਨੂੰ ਮਰਜ਼ੀ ਆ ਕੇ ਆਪਦੇ ਡਾਕਟਰ ਤੋਂ ਚੈੱਕ ਕਰਾ ਲੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਇਸ ਲਈ ਦੁੱਧ 12 ਲੀਟਰ ਜੀ, ਕੋਈ ਦੋ ਡੰਗ ਚੋਲੇ ਤੇ 1.5 ਮਹੀਨੇ ਦੀ ਗੱਭਣ ਜੀ।
ਦੁੱਧ ਵੀਰ ਕਿੰਨਾ ਤਿਆਰ? ਅੱਛਾ ਜੀ, 1.5 ਮਹੀਨੇ ਦੀ ਗੱਭਣ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਵੀਰ, ਤੋਰ ਕੇ ਦਿਖਾ ਦਈਏ ਇਹਨੂੰ।
ਲਓ ਜੀ, ਲਓ।
ਦੋਸਤੋ ਲਿੱਸਾਪਨ ਜ਼ਰੂਰ ਰੱਖਦੀ ਹੈ, ਇਸੇ ਕਰਕੇ ਵੀਰਾਂ ਦਾ ਕਿ ਜਿਹੜੇ ਵੀਰ ਨੇ ਕਿਸੇ ਨੇ ਖੜਨੀ ਆ, ਕਿਸੇ ਵੀਰ ਭੈਣ ਭਰਾ ਨੇ, ਤੇ ਉਹ ਆਪਣੀ ਵਿਜ਼ਿਟ ਇੱਥੇ ਜ਼ਰੂਰ ਕਰ ਲਏ ਵੀਰ ਦੇ ਫਾਰਮ ਤੇ, ਕਿਉਂਕਿ ਵੀਡੀਓ ਦੇ ਵਿੱਚ ਦੋਸਤੋ ਕਈ ਵਾਰ ਪਸ਼ੂ ਜਿਹੜਾ ਵਾ ਮਤਲਬ ਪੂਰਾ ਪ੍ਰੋਪਰ ਨਜ਼ਰ ਨਹੀਂ ਆਉਂਦਾ। ਲੈ
ਬਾਕੀ ਚਲੋ ਗਾਂ ਵੱਡੀ ਆ ਜੀ, ਉਹ ਤਾਂ ਜੇ ਕੋਈ ਸੇਵਾ ਕਰੂਗਾ ਤੇ ਸੇਵਾ ਨਾਲ ਰਾਜੀ ਹੋਏਗੀ ਸਾਰਾ।
ਹਾਂਜੀ ਹਾਂਜੀ, ਉਹ ਤਾਂ ਚਲੋ ਹੈ ਹੀ ਅਗਲੇ ਦੀ ਸਾਂਭ ਤੇ ਜਿਹਨੇ ਪੈਸੇ ਲਾਉਣੇ ਨੇ ਸਾਂਭ ਕਰ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਚਲੋ ਫਿਰ ਵੀ ਵਿਜ਼ਿਟ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਗੀ ਹੈਨਾ।
ਨਹੀਂ ਜੀ, ਆਪਾਂ ਤੇ ਭਾਜੀ ਇਸ ਗੱਲ 'ਚ ਖੁਸ਼ ਹਾਂ।
ਆਪਣੀ ਫਾਰਮ ਤੇ ਵਿਜ਼ਿਟ ਕਰੂਗਾ ਬੰਦਾ।
ਆਪਾਂ ਭਾਜੀ ਮਾਲ ਹੀ ਸਾਰਾ ਜਿਹੜਾ ਘਰੇ ਆਉਂਦਾ ਨਾ ਵਿਜ਼ਿਟ ਕਰਦਾ, ਆਪਾਂ ਦਈਦਾ ਹੀ ਉਹਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪਾਂ ਉਦਾਂ ਆਨਲਾਈਨ ਨਾ ਆਪਾਂ ਅਗਲੇ ਨੂੰ ਆਖ ਦਈਦਾ ਚਲੋ ਘੱਲ ਦਈਦਾ, ਪਰ ਫਿਰ ਵੀ ਨਾ ਅਗਲੇ ਨੂੰ ਆਖੀਦਾ ਆਪਦਾ ਵੇਖ ਕੇ ਖੜ, ਕਿਉਂ ਵੀ ਭਾਜੀ ਪੈਸੇ ਬੜੇ ਔਖੇ ਬਣਦੇ, ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ। ਪੈਸੇ ਬੜੇ ਔਖੇ ਬੰਦੇ। ਹਾਂਜੀ ਹਾਂਜੀ। ਤੇ ਇਹਦਾ ਵੀਰ ਕੀ ਮੁੱਲ ਕਰਨਾ?
ਇਹਦਾ ਭਾਜੀ ਕੱਲੀ ਦਾ ਮੁੱਲ 28 ਜੇ, ਮਾਣ ਤਾਣ 25 ਕਰਦਾ ਹੋਏ, ਜੇ ਚੌਂ ਮਈਆਂ ਨਾਲ ਕੋ ਲਵੇ ਤੇ 20 ਦੀ ਦੇ ਦਾਂਗੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 28,000 ਰੁਪਈਆ ਡਿਮਾਂਡ ਰੱਖੀ ਗਈ, 25,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਤੇ ਜੇ ਕੋਈ ਵੀਰ ਚੌਵਾਂ ਮੱਝਾਂ ਦੇ ਵਿੱਚੋਂ ਨਾਲ ਕਿਸੇ ਮੱਝ ਦੇ ਨਾਲ ਖਰੀਦਦਾ, ਫਿਰ 20,000 ਦੇ ਵਿੱਚ ਦੋਸਤੋ ਗਾਂ ਇਹ ਤੁਹਾਨੂੰ ਮਿਲੂਗੀ। ਪੰਜ ਪਸ਼ੂ ਦੋਸਤੋ ਤੁਹਾਨੂੰ ਦਿਖਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫਿਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ, ਫੋਨ ਨੰਬਰ ਵੀਰ ਇੱਕ ਵਾਰੀ ਫਿਰ ਬੋਲ ਦੇ।
ਹਾਂਜੀ ਭਾਜੀ, ਹਰ ਵੀਡੀਓ 'ਚ ਭਾਜੀ ਆਪਣੀ ਬੇਨਤੀ ਹੁੰਦੀ ਹੈ ਜੀ, ਫੇਰ ਆਪਣੀ ਹੱਥ ਜੋੜ ਕੇ ਬੇਨਤੀ ਆ ਵੀ ਵੀਡੀਓ ਜਿਹੜੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਤੇ ਆਪਦਾ ਭਾਜੀ ਡੰਗਰ ਜਿਹੜਾ ਪਸੰਦ ਆਉਂਦਾ ਪਸੰਦ ਕਰਕੇ ਫਿਰ ਸਾਈ ਬਿਆਨਾ ਪਾਓ, ਤੇ ਘਰੇ ਆਪਣੇ ਵਿਜ਼ਿਟ ਕਰਕੇ ਤੇ ਆਪਦਾ ਵੇਖ ਕੇ ਤਸੱਲੀ ਕਰਕੇ ਕਰੋ।
ਹਾਂਜੀ ਹਾਂਜੀ, ਜ਼ਰੂਰ ਵੇਖਣਾ। ਠੀਕ ਹੈ ਜੀ। ਠੀਕ ਹੈ ਜੀ। ਸਭ ਤੋਂ ਵਧੀਆ ਗੱਲ ਹੈ ਕਿਉਂਕਿ ਇੱਥੇ ਆ ਕੇ ਚੀਜ਼ ਵੇਖੀ ਜਾਂਦੀ ਹੈ ਨਾ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ, ਨਹੀਂ ਕੋਈ ਗੱਲ।
ਠੀਕ ਹੈ, ਠੀਕ ਹੈ।
ਤੇ ਨੰਬਰ ਆਪਣਾ ਹੈਗਾ ਜੀ 62847 41127।
ਹਾਂਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।